ਤਕਰੀਬਨ ਸਾਢੇ ਚਾਰ ਸੌ ਤੋਂ ਪੰਜ ਸੌ ਕਿੱਲਾ ਗੱਟਾ ਬਾਦਸ਼ਾਹ ਬਸਤੀ ਲਾਲ ਸਿੰਘ ਦਾ ਕੱਲੀ ਦਾ ਹੀ ਖਰਾਬ ਹੋ ਚੁੱਕਾ। ਇਸ ਤੋਂ ਅਗਲੇ ਬੰਨੇ ਪਿੰਡ ਘੜੋਮਾ ਜੀ, ਕੁੱਤੀ ਵਾਲਾ, ਨੇਕਾਂ ਹੀ ਪਿੰਡ ਜਿਹੜੇ ਗਾਂਹ ਨੂੰ ਥੱਲੇ ਥੱਲੇ ਸਾਰੇ ਜਿਹੜੇ ਖਰਾਬ ਹੋ ਚੁੱਕੇ ਜੀ। ਅਸੀਂ ਜੀ ਸੱਤਰ ਪਝੱਤਰ ਸਾਲ ਤੋਂ ਹੀ ਸਾਡੇ ਪੁਰਖੇ ਲਗਾ ਰਹੇ ਸੀ, ਉਸ ਤੋਂ ਮਗਰੋਂ ਚਾਲੀ ਪੰਤਾਲੀ ਸਾਲ ਦੀ ਉਮਰ ਮੇਰੀ ਹੋ ਚੱਲੀ ਆ ਜੀ, ਉਦੋਂ ਤੋਂ ਹੀ ਅਸੀਂ ਲਗਾ ਰਹੇ ਹਾਂ ਜੀ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਚਾਹੇ ਤੇ ਸਰਕਾਰ ਦਾ ਪੱਕਾ ਕੋਈ ਹੱਲ ਕਰੇ, ਨਹਿਰੀ ਰੂਪ ਕਰੇ, ਤੇ ਨਹੀਂ ਤੇ ਜਿਸ ਤਰ੍ਹਾਂ ਸਾਨੂੰ ਤਾਰੋਂ ਪਾਰ ਠੇਕਾ ਬੱਧਾ, ਸਰਕਾਰ ਸਾਡਾ ਕੋਈ ਪੱਕਾ ਠੇਕਾ ਬੰਨੇ। ਸਾਡੀ ਜੱਦੀ ਮਾਲਕੀਆਂ ਵਾ, ਇਹਦੇ ਵਿੱਚ ਕੋਈ ਨਹੀਂ, ਇਹ ਪੁਰਖਿਆਂ ਦੀ ਮਾਲਕੀ ਆ ਜਿਹਦੇ ਵਿੱਚ ਪਾਣੀ ਛੱਡਿਆ ਵਾ। ਸਰਕਾਰ ਨੇ ਧੱਕੇ ਨਾਲ ਪਾਣੀ ਛੱਡਿਆ, ਕੋਈ ਸਾਡੇ ਕਹਿਰ ਨਹੀਂ ਕੀਤੀ, ਕੋਈ ਕੋਈ ਨਹੀਂ। ਜੇ ਕੋਈ ਦਰਿਆ ਕੋਲ ਸਰਕਾਰ ਕੋਲੇ ਦਰਿਆ ਦਾ ਰਕਬਾ ਹੈਗਾ ਤਾਂ ਸਾਨੂੰ ਵਿਖਾਇਆ ਜਾਵੇ ਵੀ ਸਾਡੇ ਕੋਲੇ ਆਹ ਦਰਿਆਈ ਪੈਲੀ ਆ ਜਿਹਦੇ ਵਿੱਚ ਅਸੀਂ ਪਾਣੀ ਛੱਡ ਰਹੇ ਹਾਂ ਜੀ। ਫਸਲ ਜੀ ਝੋਨਾ, ਕਮਾਦ, ਮੱਕੀ ਜਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ। ਮੇਰੇ ਪਿੰਡ ਦਾ ਹੈਗੇ ਜੀ ਘਰ, ਮੇਰੇ ਪਿੰਡ ਦੇ ਚਾਰ ਪੰਜ ਘਰ ਆ ਜੀ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਆ ਜੀ।
ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਤਲੁਜ ਦਰਿਆ ਦੇ ਨੇੜਲੇ ਪਿੰਡਾਂ ਦੀਆਂ ਵਿਖਾ ਰਹੇ ਹਾਂ। ਪਿੰਡ ਗੱਟੀ ਬਾਦਸ਼ਾਹ ਦੇ ਘੜੁੰਮ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਬਸਤੀਆਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅ, ਲੋਕਾਂ ਦੀਆਂ, ਕਿਸਾਨ ਵੀਰਾਂ ਦੀਆਂ ਮੁਸੀਬਤਾਂ ਲਗਾਤਾਰ ਵੱਧ ਰਹੀਆਂ। ਸਤਲੁਜ ਦਰਿਆ ਦੇ ਕੰਢੇ ਵਸੇ ਇਹ ਪਿੰਡ, ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਆਪਣੇ ਜਿਹੜਾ ਸਿਰਾਂ ਦੇ ਉੱਤੇ ਜਿਹੜਾ ਲੋੜੀਂਦਾ ਸਮਾਨ ਉਹ ਪਾਣੀ ਦੇ ਵਿੱਚੋਂ ਕੱਢ ਰਹੇ ਆ, ਆਪਣੇ ਪਸ਼ੂਆਂ ਨੂੰ ਕੱਢ ਰਹੇ ਆ ਤੇ ਟਰੈਕਟਰ ਵੀ ਤੁਸੀਂ ਦੇਖ ਰਹੇ ਹੋ, ਟਰੈਕਟਰ ਤੇ ਜਿਹੜਾ ਕਿੰਨਾ ਪਾਣੀ ਤਸਵੀਰਾਂ ਦੇ ਵਿੱਚ ਸਾਫ਼ ਦੇਖ ਰਹੇ ਹੋ। ਸੋ ਇਹਨਾਂ ਪਿੰਡਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਕਿਸਾਨ ਵੀਰਾਂ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਆਉਂਦਾ ਤੇ ਬੰਨ ਟੁੱਟਣ ਕਾਰਨ ਜਿਹੜਾ ਘੜੁੰਮ ਅਹ ਬੰਨ ਹੈ ਉਹ ਟੁੱਟਣ ਕਾਰਨ ਜਿਹੜਾ ਕਾਫੀ ਨੁਕਸਾਨ ਹੋਇਆ। ਸੋ ਇਸ ਵਾਰ ਵੀ ਇਹਨਾਂ ਕਿਸਾਨ ਵੀਰਾਂ ਨੇ ਦੱਸਿਆ ਕਿ ਸਾਡਾ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ, ਅਸੀਂ ਜਿਹੜੇ ਅਹ, ਆਪਣਾ ਘਰ-ਬਾਰ ਛੱਡ ਕੇ ਦੂਸਰੀਆਂ ਸੁਰੱਖਿਅਤ ਥਾਵਾਂ ਤੇ ਜਾ ਰਹੇ ਹਾਂ। ਸੋ ਇਹਨਾਂ ਕਿਸਾਨ ਵੀਰਾਂ ਨੇ ਦੱਸਿਆ ਕਿ ਸ- ਅਹ, ਜਿਹੜਾ ਸਰਕਾਰ ਸਾਡੀ ਬਾਂਹ ਫੜੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਸਾਡਾ ਜਿਹੜਾ ਕਾਫੀ ਨੁਕਸਾਨ ਹੋਇਆ ਸੀ। ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਮੇਰਾ ਨਾਮ ਜਸਬੀਰ ਸਿੰਘ, ਪੰਜਾਬ ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਜਿਹੜਾ ਕੱਲ ਦਾ ਅ, ਮੰਡ ਖੇਤਰ ਦੇ ਵਿੱਚ ਪਾਣੀ ਆ ਗਿਆ ਹੈ, ਕਿੰਨਾ ਕੁ ਨੁਕਸਾਨ ਹੋਇਆ ਤੇ ਕਿਹੜੇ ਕਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਪੁੱਜੇ ਨੇ?
ਦੇਖੋ ਜੀ, ਨੁਕਸਾਨ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋਇਆ। ਜ਼ਿਲ੍ਹਾ ਤਰਨਤਾਰਨ ਚ ਹੋਇਆ, ਕਪੂਰਥਲਾ ਚ ਹੋਇਆ, ਫਿਰੋਜ਼ਪੁਰ ਚ ਹੋਇਆ, ਬਹੁਤ ਵੱਡੇ ਪੱਧਰ ਤੇ ਹੋਇਆ। ਜਿਹੜਾ ਤਰਨਤਾਰਨ ਦੇ ਏਰੀਏ ਨੇ ਉਹ ਹੈਗਾ ਜੀ ਜਿਵੇਂ ਅ, ਗੁੱਜਰਪੁਰ, ਮੰਡ, ਕਲਕਾ, ਇਹ ਸਾਰੇ ਪਿੰਡ ਨੇ ਜਿਹੜੇ ਫਿਰੋਜ਼ਪੁਰ ਦੇ ਨੇ। ਘੁਲੰਮ ਤੋਂ ਲੈ ਕੇ ਦੀਨੇ ਕੇ, ਕੁੱਤੀ ਵਾਲਾ ਆਦਿ ਪਿੰਡਾਂ ਦੇ ਵਿੱਚ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ। ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ ਹੈ ਜੀ। ਨਹੀਂ, ਕੋਈ ਪ੍ਰਸ਼ਾਸਨ ਨਹੀਂ ਪਹੁੰਚਾ, ਕੋਈ ਕਿਸੇ ਦੀ ਸਾਰ ਨਹੀਂ ਲਈ। ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਜਿਹੜੇ ਫਸਲ ਮਰ ਗਈ ਆ, ਸਰਕਾਰ ਨੂੰ ਬੇਨਤੀ ਕਰਦਾ ਭਗਵੰਤ ਮਾਨ ਨੂੰ ਵੀ ਇਹਨਾਂ ਦੀ ਤੁਰੰਤ ਵਿਸ਼ੇਸ਼ ਗਰਦੌਰੀ ਦੇ ਹੁਕਮ ਕੀਤੇ ਜਾਣ ਔਰ ਜਿਨ੍ਹਾਂ ਦਾ ਫਸਲ ਖਰਾਬ ਹੋਈ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜਦ ਪਿਛਲੀ ਵਾਰ ਬੰਨ ਟੁੱਟਾ ਸੀ ਤਾਂ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਬੰਨ ਨੂੰ ਬੰਨਣ ਦੇ ਲਈ ਵੱਡਾ ਉਪਰਾਲਾ ਕੀਤਾ ਗਿਆ, ਕੀ ਉਹ ਬੰਨ ਬੰਨ ਦਿੱਤਾ ਗਿਆ ਵਾ?
ਬੰਨ ਬੱਧਾ ਹੀ, ਪਰ ਬੰਨ ਦੇ ਦੇਖੋ ਸੜਕ ਨਹੀਂ ਅਜੇ ਤੱਕ ਵੱਜੀ। ਸੜਕ ਦੁਬਾਰਾ ਹੁਣ ਪੁੱਟ ਕੇ ਬਣੀ, ਸੜਕ ਪੁੱਟ ਕੇ ਸਰਕਾਰ ਇੱਕ ਕਹਿੰਦੇ ਵੀ ਉੱਚਾ ਕਰਨਾ ਬੰਨ, ਹਨਾ, ਬੰਨ ਉੱਚੇ ਨਾਲ ਕੋਈ ਫਾਇਦਾ ਨਹੀਂ ਹੈਗਾ। ਜਿਹੜੀ ਸੜਕ ਆ ਬਹੁਤ ਮਜ਼ਬੂਤ ਸੀ, ਮੈਨੂੰ ਸ਼ੱਕ ਹੈ ਵੀ ਸੜਕ ਓਡੀ ਮਜ਼ਬੂਤ ਵੱਜ ਹੀ ਨਹੀਂ ਸਕਦੀ।
ਜੇਕਰ ਸਰਕਾਰ ਡੁੱਬੇ ਹੋਏ ਕਿਸਾਨਾਂ ਦੀ ਸਾਰ ਨਹੀਂ ਲੈਂਦੀ, ਕੀ ਐਕਸ਼ਨ ਲਿਆ ਜਾਊਗਾ ਤੁਹਾਡੀ ਅਹ, ਕਮੇਟੀ ਦੇ ਵੱਲੋਂ?
ਸਾਡੀ ਜਥੇਬੰਦੀ ਵੱਲੋਂ ਛੇਤੀ ਹੀ ਅਗਰ ਵਿਸ਼ੇਸ਼ ਗਰਦੌਰੀ ਦੇ ਐਲਾਨ ਨਹੀਂ ਕਰਦੀ ਸਰਕਾਰ, ਜਿੱਥੇ ਜਿਵੇਂ ਨੁਕਸਾਨ ਹੋਇਆ ਹੈ, ਮੁੰਡਾ ਪਿੰਡ ਘੜਕਾ ਆਦਿ ਪਿੰਡਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਘੜੁੰਮ ਹੋ ਗਏ, ਦੀਨੇ ਕੇ, ਗੱਟਾ ਬਾਦਸ਼ਾਹ, ਸਭਰਾ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਔਰ ਜੇ ਸਰਕਾਰ ਇਹ ਵਿਸ਼ੇਸ਼ ਗਰਦੌਰੀ ਦੇ ਹੁਕਮ ਨਹੀਂ ਕਰਦੀ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੰਦੀ, ਔਰ ਵੱਡੇ ਪੱਧਰ ਤੇ ਜਿਹੜਾ ਐਕਸ਼ਨ ਕੀਤਾ ਜਾਊਗਾ।
ਜਜਵਿੰਦਰ ਸਿੰਘ, ਪਿੰਡ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ।
ਤੇ ਇਹ ਪਾਣੀ ਆਉਣ ਦੇ ਨਾਲ ਕਿੰਨੀ ਫਸਲ ਜਿਹੜੀ ਹੈ ਤਬਾਹ ਹੋਈ ਹੈ, ਕਿੰਨੇ ਪਿੰਡਾਂ ਨੂੰ ਜਿਹੜਾ ਅਸਰ ਪਿਆ ਹੈ, ਕੀ ਕਹਿਣਾ ਚਾਹੋਗੇ ਜਿਹੜਾ ਗੇਟ ਖੋਲ੍ਹਣ ਤੋਂ ਬਾਅਦ ਜਿਹੜਾ ਅਸਰ ਪਿਆ?
ਵੇਖੋ ਜੀ, ਇਹ ਪਾਣੀ ਆਉਣ ਦੇ ਨਾਲ, ਇਹ ਫਲੱਡ ਆਉਣ ਦੇ ਨਾਲ ਅੱਜ ਬਸਤੀ ਲਾਲ ਸਿੰਘ ਲੱਗੇ ਆਪਾਂ ਖੜੇ ਆ, ਨਾਲ ਹੀ ਪਿੰਡ ਘੜੋਮਾ ਜਿੱਥੋਂ ਬੰਨ ਦੋ ਹਜ਼ਾਰ ਤੇਈ ਚ ਟੁੱਟਾ ਸੀ।
ਜੀ ਜੀ।
ਇਸ ਪਾਣੀ ਆਉਣ ਦੇ ਨਾਲ ਤਕਰੀਬਨ ਕੋਈ ਦੋ ਤੋਂ ਪੱਚੀ ਹਜ਼ਾਰ ਜਿਹੜਾ ਏਕੜ ਆ, ਇਹ ਝੋਨੇ ਦੀਆਂ ਫਸਲਾਂ ਤੁਸੀਂ ਵੇਖ ਸਕਦੇ ਹੋ ਤਬਾਹ ਹੋ ਗਈਆਂ ਵਾ ਤੇ ਬਹੁਤ ਜ਼ਿਆਦਾ ਨਲਾਇਕੀ ਹੈ ਜੀ ਪ੍ਰਸ਼ਾਸਨ ਦੀ। ਅਸੀਂ ਬਾਰ-ਬਾਰ ਬੇਨਤੀਆਂ ਕਰਦੇ ਰਹੇ ਪ੍ਰਸ਼ਾਸਨ ਨੂੰ ਕਿ ਪਾਣੀ ਦਾ ਪੱਧਰ ਨਾ ਵਧਣ ਦਿੱਤਾ ਜਾਵੇ, ਪਾਣੀ ਪ੍ਰੋਪਰ ਤਰੀਕੇ ਨਾਲ ਹੀ ਹਰੀਕੇ ਹੈਡ ਤੋਂ ਛੱਡਿਆ ਜਾਵੇ, ਕਿਉਂਕਿ ਪਿਛਲੇ ਇਲਾਕਾ ਵੀ ਬਚ ਸਕੇ ਔਰ ਅਗਲਾ ਇਲਾਕਾ ਵੀ ਬਚ ਸਕੇ।
ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਕਿਹੋ ਜਿਹਾ ਸਹਿਯੋਗ ਮਿਲਿਆ ਹੈ?
ਪ੍ਰਸ਼ਾਸਨ ਵੱਲੋਂ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਮਿਲਿਆ ਜੀ। ਅਸੀਂ ਸੱਤਵੇਂ ਮਹੀਨੇ ਦੀ ਸੱਤ ਤਰੀਕ ਨੂੰ ਵੀ ਅਸੀਂ ਧਰਨਾ ਲਾਇਆ ਹਰੀਕੇ, ਉਦੋਂ ਵੀ ਪ੍ਰਸ਼ਾਸਨ ਨੇ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਦਿੱਤਾ। ਜਿੰਨਾ ਚਿਰ ਅਸੀਂ ਉੱਥੇ ਧਰਨਾ ਲਾ ਕੇ ਬੈਠੇ ਰਹਿੰਦੇ ਰਹੇ ਸਾਡੇ ਕਿਸਾਨ, ਓਨਾ ਚਿਰ ਹੀ ਉਹ ਜਿਹੜੇ ਦਰ ਚੁੱਕੇ ਜਾਂਦੇ ਰਹੇ ਆ, ਔਰ ਜਦੋਂ ਸਾਡੇ ਕਿਸਾਨ ਆ ਜਾਂਦੇ ਰਹੇ ਵਿਸ਼ਵਾਸ ਦਵਾ ਕੇ ਮਗਰੋਂ ਫੇਰ ਬੰਦ ਕਰ ਦਿੰਦੇ ਰਹੇ ਆ। ਇਹ ਇਹੋ ਕੋਝੀਆਂ ਚਾਲਾਂ ਪ੍ਰਸ਼ਾਸਨ ਸਾਡੇ ਨਾਲ ਹੁਣ ਤੱਕ ਖੇਡਦਾ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵਾਰ-ਵਾਰ ਕਰਦੇ ਰਹੇ ਆ ਔਰ ਡੀਸੀ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਈ, ਫਿਰੋਜ਼ਪੁਰ ਦੇ ਐਸਡੀਓ ਸਾਹਿਬ ਨਾਲ ਵੀ ਮੀਟਿੰਗ ਹੋਈ, ਔਰ ਬਾਅਦ ਵਿੱਚ ਜਦੋਂ ਪਾਣੀ ਦਾ ਪੱਧਰ ਫੇਰ ਵਧਿਆ, ਫੇਰ ਸਾਨੂੰ ਅਸੀਂ ਜਾ ਕੇ ਕਿਹਾ ਐਸਡੀਓ ਸਾਹਿਬ ਨੂੰ ਕਿ ਐਸਡੀਓ ਸਾਹਿਬ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਜਿਵੇਂ ਦੋ ਹਜ਼ਾਰ ਤੇਈ ਚ ਨੁਕਸਾਨ ਹੋਇਆ ਸੀ ਉਹ ਸਥਿਤੀਆਂ ਬਣਨ ਨੂੰ ਫੇਰ ਤਿਆਰ ਨੇ ਤੇ ਪਾਣੀ ਦਾ ਪੱਧਰ ਜਿਹੜਾ ਹੌਲੀ ਹੌਲੀ ਤਰੀਕੇ ਨਾਲ ਛੱਡਿਆ ਜਾਵੇ, ਕਿਉਂਕਿ ਦੋਵੇਂ ਤਰ੍ਹਾਂ ਦੋਵੇਂ ਇਲਾਕੇ ਬਚ ਸਕਣ।
ਬਹੁਤ ਸਾਰੇ ਥਾਵਾਂ ਤੇ ਪੱਥਰ ਜਿਹੜੇ ਸਰਕਾਰ ਦੇ ਵੱਲੋਂ ਲਗਾਏ ਗਏ ਆ, ਕਿਵੇਂ ਵੇਖਦੇ ਹੋ ਕਿ ਉਹ ਹੋਰ ਲੱਗਣੇ ਚਾਹੀਦੇ?
ਦੇਖੋ ਜੀ, ਪੱਥਰ ਜਿਹੜੀ ਪੱਥਰ ਦੀ ਗੱਲ ਆ ਉਹ ਤੇ ਸਾਡੀ ਅੱਜ ਤੋਂ ਅੱਜ ਦੀ ਮੰਗ ਨਹੀਂ ਗੀ, ਸਾਡੀ ਤਕਰੀਬਨ ਪੱਚੀ ਤੀਹ ਸਾਲ ਤੋਂ ਸਾਡੇ ਕਿਸਾਨਾਂ ਦੀ ਮੰਗ ਆ ਕਿ ਹਰੀਕੇ ਹੈਡ ਤੋਂ ਲੈ ਕੇ ਖੇਮਕਰਨ ਏਰੀਏ ਤੱਕ ਜਿਨ ਜਿਹੜਾ ਵੀ ਜੇ ਬੰਨ ਦੇ ਅਗਲੇ ਬੰਨੇ ਜਿਹੜਾ ਦਰਿਆ ਵਾਲੀ ਸਾਈਡ ਆ, ਬੰਨ ਦੇ ਨਾਲ ਡੂੰਘੀ ਪਟਾਈ ਕਰਕੇ ਇਹਦੇ ਨਾਲ ਪੱਥਰ ਲਵਾਇਆ ਜਾਵੇ। ਤੇ ਜਿਹੜੀ ਵੱਡੀ ਮੰਗ ਇਹ ਆ ਸਾਡੇ ਕਿਸਾਨਾਂ ਦੀ ਕਿ ਸਰਕਾਰ ਜ਼ਮੀਨ ਅਕਵਾਇਰ ਕਰਕੇ ਤੇ ਇਹਦਾ ਵੱਡੀ ਨਹਿਰ ਬਣਾਈ ਜਾਵੇ।
ਧੰਨਵਾਦ।
ਮੰਦਰ ਸਿੰਘ, ਮੈਂ ਬਸਤੀ ਲਾਲ ਸਿੰਘ ਤੋਂ ਸਾਬਕਾ ਸਰਪੰਚ ਜੀ।
ਜੀ ਜੀ ਤੇ ਤੁਹਾਡਾ ਟਰੈਕਟਰ ਵੀ ਇਸ ਵੇਲੇ ਪਾਣੀ ਦੇ ਵਿੱਚ ਆ, ਕਿੰਨੇ ਦਿਨਾਂ ਬਾਅਦ ਤੁਸੀਂ ਲੈਣ ਆਏ ਟਰੈਕਟਰ? ਸਾਰੀ ਗੱਲ ਦੱਸੋ, ਕਿੰਨੇ ਕਿੱਲੇ ਜ਼ਮੀਨ ਤੁਹਾਡੀ ਜਿਹੜੀ ਇੱਥੇ ਨੁਕਸਾਨੀ ਗਈ ਹੈ?
ਤੇ ਜੀ ਜੋ ਮੇਰੀ ਜ਼ਮੀਨ ਦਸ ਕਿੱਲੇ ਥਾਂ ਜਿਹੜਾ ਨੁਕਸਾਨਿਆ ਗਿਆ ਜੀ।
ਜੀ ਜੀ
ਤੇ ਟਰੈਕਟਰ ਜਿਹੜਾ ਇਹ ਟਰੈਕਟਰ ਤੇ ਮੈਂ ਅੱਜ ਜੋ ਸੰਦ ਮੱਕੀ ਦਾ ਚਾਰ ਪਾ ਰਿਹਾ ਸਾਂ, ਉਹਦਾ ਚਾਰ ਪਾਣੀ ਛੱਡਣ ਨਾਲ ਉੱਥੇ ਸੰਦ ਰਹਿ ਗਏ ਸੀ।
ਜੀ ਜੀ
ਟਰੈਕਟਰ ਲਿਜਾ ਕੇ ਅੱਜ ਸੰਦ ਜਿਹੜੇ ਉਹ ਅੱਜ ਕੱਢ ਰਿਹਾ, ਉਦੋਂ ਕੁਝ ਨਹੀਂ ਨਿਕਲਿਆ, ਕੱਲਾ ਟਰੈਕਟਰ ਹੀ ਲ- ਵਾਪਸ ਕੱਢ ਕੇ, ਮਸ਼ੀਨ ਕੱਢ ਕੇ ਲੈ ਕੇ ਆਏ ਆ।
ਜੀ
ਅੱਜ ਜਿਹੜੇ ਤੀਸਰੇ ਦਿਨ ਪਿੱਛੋਂ ਸੰਦ ਲੈ ਕੇ ਆ ਰਹੇ ਬਾਹਰ ਜੀ।
ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹ ਪਾਣੀ ਦੇ ਨਾਲ ਮੱਥਾ ਲਗਾ ਰਹੇ ਜੀ?
ਅਸੀਂ ਜੀ ਸੱਤਰ ਪਚੱਤਰ ਸਾਲ ਤੋਂ ਹੀ ਸਾਡੇ ਪੁਰਖੇ ਲਗਾ ਰਹੇ ਸੀ, ਉਸ ਤੋਂ ਮਗਰੋਂ ਚਾਲੀ ਪੰਤਾਲੀ ਸਾਲ ਦੀ ਉਮਰ ਮੇਰੀ ਹੋ ਚੱਲੀ ਆ ਜੀ, ਉਦੋਂ ਤੋਂ ਹੀ ਅਸੀਂ ਲਗਾ ਰਹੇ ਆ ਜੀ।
ਜੀ ਜੀ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਚਾਹੇ ਤੇ ਸਰਕਾਰ ਦਾ ਪੱਕਾ ਕੋਈ ਹੱਲ ਕਰੇ, ਨਹਿਰੀ ਰੂਪ ਕਰੇ, ਤੇ ਨਹੀਂ ਤੇ ਜਿਸ ਤਰ੍ਹਾਂ ਸਾਨੂੰ ਦਾਰੋਂ ਪਾਰ ਠੇਕਾ ਬੱਧਾ, ਸਰਕਾਰ ਸਾਡਾ ਕੋਈ ਪੱਕਾ ਠੇਕਾ ਬੰਨੇ। ਸਾਡੀ ਜੱਦੀ ਮਾਲਕੀਆਂ ਵਾ, ਇਹਦੇ ਵਿੱਚ ਕੋਈ ਨਹੀਂ, ਇਹ ਪੁਰਖਿਆਂ ਦੀ ਮਾਲਕੀ ਆ ਜਿਹਦੇ ਵਿੱਚ ਪਾਣੀ ਛੱਡਿਆ ਵਾ। ਸਰਕਾਰ ਨੇ ਧੱਕੇ ਨਾਲ ਪਾਣੀ ਛੱਡਿਆ, ਕੋਈ ਸਾਡੇ ਕਹਿਰ ਨਹੀਂ ਕੀਤੀ, ਕੋਈ ਕੋਈ ਨਹੀਂ। ਜੇ ਕੋਈ ਦਰਿਆ ਕੋਲ, ਸਰਕਾਰ ਕੋਲੇ ਦਰਿਆ ਦਾ ਰਕਬਾ ਹੈਗਾ ਤਾਂ ਸਾਨੂੰ ਵਿਖਾਇਆ ਜਾਵੇ ਵੀ ਸਾਡੇ ਕੋਲੇ ਆਹ ਦਰਿਆਈ ਪੈਲੀ ਆ ਜਿਹਦੇ ਵਿੱਚ ਅਸੀਂ ਪਾਣੀ ਛੱਡ ਰਹੇ ਹਾਂ ਜੀ।
ਜੀ
ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਆ?
ਫਸਲ ਜੀ ਝੋਨਾ, ਕਮਾਦ, ਮੱਕੀ ਜਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ। ਮੇਰੇ ਪਿੰਡ ਦਾ ਤਕਰੀਬਨ ਸਾਢੇ ਚਾਰ ਸੌ ਤੋਂ ਪੰਜ ਸੌ ਕਿੱਲਾ ਗੱਟਾ ਬਾਦਸ਼ਾਹ ਬਸਤੀ ਲਾਲ ਸਿੰਘ ਦਾ ਕੱਲੀ ਦਾ ਹੀ ਖਰਾਬ ਹੋ ਚੁੱਕਾ। ਇਸ ਤੋਂ ਅਗਲੇ ਬੰਨੇ ਪਿੰਡ ਘੜੋਮਾ ਜੀ, ਕੁੱਤੀ ਵਾਲਾ, ਨੇਕਾਂ ਹੀ ਪਿੰਡ ਜਿਹੜੇ ਗਾਂਹ ਨੂੰ ਥੱਲੇ ਥੱਲੇ ਸਾਰੇ ਜਿਹੜੇ ਖਰਾਬ ਹੋ ਚੁੱਕੇ ਜੀ।
ਜੇ
ਕੋਈ ਘਰ ਵੀ ਪਾਣੀ ਦੀ ਲਪੇਟ 'ਚ ਆਇਆ?
ਹੈਗੇ ਜੀ ਘਰ, ਮੇਰੇ ਪਿੰਡ ਦੇ ਚਾਰ ਪੰਜ ਘਰ ਆ ਜੀ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਆ ਜੀ।
ਜੇਕਰ ਸਰਕਾਰ ਦੇ ਵੱਲੋਂ ਕੋਈ ਸੁਣਵਾਈ ਨਹੀਂ ਹੁੰਦੀ ਤੇ ਹੁਣ ਸੰਘਰਸ਼ ਕਮੇਟੀ ਕੀ ਆ?
ਫਿਰ ਅਸੀਂ ਹੜ੍ਹ ਪੀੜਤ ਸੰਘਰਸ਼ ਕਮੇਟੀ ਦਾ ਸਹਾਰਾ ਲੈ ਕੇ ਵੱਡਾ ਐਕਸ਼ਨ ਕਰਾਂਗੇ, ਵੱਡਾ ਕੋਈ ਧਰਨਾ ਲਾਵਾਂਗੇ, ਚੁਰੰਜਾ ਨੰਬਰ ਹਾਈਵੇ ਜਾਮ ਕਰਨਾ ਪਿਆ ਉਹ ਵੀ ਕਰਾਂਗੇ।